ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਟਡਿਆਣਾ ਕਲਾਂ ਦੇ ਮੌਜੂਦਾ SC ਨੌਜਵਾਨ ਸਰਪੰਚ ਦਾ ਤਿੰਨ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਜਾਣਕਾਰੀ ਅਨੁਸਾਰ ਮ੍ਰਿਤਕ ਸਰਪੰਚ ਅਕਸਰ ਹੀ ਨਸ਼ੇੜੀ ਅਤੇ ਨਸ਼ਾ ਵੇਚਣ ਵਾਲਿਆਂ ਖਿਲਾਫ ਆਵਾਜ਼ ਉਠਾਉਂਦਾ ਸੀ, ਜਿਸ ਕਾਰਨ ਉਸ ਨੂੰ ਕਈ ਵਾਰ ਧਮਕੀਆਂ ਵੀ ਮਿਲ ਚੁੱਕੀਆਂ ਨੇ। ਉਧਰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚੇ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਦੇ ਆਗੂਆਂ ਨੇ ਕਿਹਾ ਕਿ ਜੇਕਰ ਪੁਲਿਸ ਨੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਨਾ ਕੀਤਾ ਤਾਂ ਉਹਨਾਂ ਵੱਲੋਂ ਤਿੱਖਾ ਸੰਘਰਸ਼ ਕੀਤਾ ਜਾਵੇਗਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਅੱਜ ਸ਼ਾਮ ਤੱਕ ਜੇ ਨਾ ਉਹ ਬੰਦੇ ਅਰੈਸਟ ਕੀਤੇ ਤੇ ਭਾਜੀ ਪ੍ਰਸ਼ਾਸਨ ਦੇ ਵੀ ਉਹਦੇ ਘਰ ਦੀ ਇੱਟ ਨਾਲ ਇੱਟ ਖੜਕਾ ਦਿਆਂਗੇ। ਨਹੀਂ ਬੈਠਾ ਜੋ ਉਹਨਾਂ ਦੇ ਕੋਲ ਰਿਵੋਲਵਰ ਆ ਤਾਂ ਪੁਲਿਸ ਨੂੰ ਪਤਾ ਨਹੀਂ ਆ ਵੀ ਇੰਨੇ ਦਿਨਾਂ ਦਾ ਉਹਨਾਂ ਰਿਵੋਲਵਰ ਆ। ਸਾਨੂੰ ਜਦ ਕੋਈ ਬੰਦਾ ਕਹਿ ਰਿਹਾ ਕਿ ਇੰਨੇ ਦਿਨਾਂ ਉਹਨਾਂ ਦੇ ਕੋਲ ਹਥਿਆਰ ਘੁੰਮਦਾ ਤੇ ਪੁਲਿਸ ਕੀ ਆ? ਪੁਲਿਸ ਜਿਹੜੇ ਚਿੱਟਾ ਪੀਂਦੇ ਆ ਉਹਨਾਂ ਨੂੰ ਫੜ ਸਕਦੇ ਆ, ਨਾ ਚਿੱਟਾ ਵੇਚਣ ਵਾਲਿਆਂ ਨੂੰ ਫੜ ਸਕਦੀ ਆ, ਨਾ ਗੋਲੀਆਂ ਮਾਰਨ ਵਾਲਿਆਂ ਨੂੰ ਫੜ ਸਕਦੀ ਆ।
ਸਭ ਪੁਲਿਸ ਦੀ ਮਿਲੀ ਭੁਗਤ ਆ।
ਸਾਰਿਆਂ ਦੇ ਮਿਲੀ ਭੁਗਤ ਵਾ,
ਦੋ ਦੋ ਨੰਬਰ ਦੇ ਅਸਲੇ ਸਾਰਿਆਂ ਦੇ ਕੋਲ ਆ,
ਸਾਰਿਆਂ ਦੇ ਕੋਲ ਆ। ਔਰ ਇਹ ਵੀ ਗੱਲ ਸੁਣ ਲਓ, ਜਿਹੜਾ ਸਮਾਜ ਦੇ ਉੱਤੇ ਉੱਠਦਾ, ਜਿਹੜਾ ਸਾਡੇ ਸਮਾਜ ਦੇ ਵਿੱਚ ਬੰਦਾ ਸਿਰ ਕੱਢਦਾ ਆ, ਉਹਨੂੰ ਟਾਰਗੇਟ ਕੀਤਾ ਜਾਂਦਾ। ਟਾਰਗੇਟ ਕਿਉਂ ਕੀਤਾ ਜਾਂਦਾ? ਕਿ ਉਹ ਦੂਸਰੇ ਬੰਦੇ ਦੀ ਸਪੋਰਟ ਨਾ ਕਰ ਸਕੇ, ਇਸ ਲਈ ਉਹਨੂੰ ਇਹ ਟਾਰਗੇਟ ਕਰਕੇ ਜਿਹੜਾ ਪਲਾਨ ਕਰਕੇ ਮਾਰਿਆ ਗਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਦੇ ਕੁਝ ਪਹਿਲਾਂ ਝਗੜੇ ਹੋਏ ਆ, ਉਹਨਾਂ ਨਾਲ ਬੈਠ ਕੇ ਰਾਜੀਨਾਮੇ ਹੋਏ ਆ, ਉਹਨਾਂ ਨੂੰ ਪਤਾ ਕਿ ਯਾਰ ਤੁਹਾਨੂੰ ਨਮੋਸ਼ੀ ਦੇ ਦਿੱਤੀ ਆ। ਉਹਨਾਂ ਨੇ ਅੱਜ ਜਿਹੜਾ ਇਹੋ ਕੰਮ ਕਰਾਇਆ, ਉਹ ਪਲੈਨਿੰਗ ਦੇ ਤਹਿਤ ਦੂਸਰੇ ਬੰਦੇ ਨੇ ਹਾਇਰ ਕਰਕੇ ਉਹਨੂੰ ਇਹ ਕੰਮ ਕਰਵਾਇਆ। ਅਸੀਂ ਪ੍ਰਸ਼ਾਸਨ ਨੂੰ ਇਹ ਵੀ ਵਾਰਨਿੰਗ ਦੇ ਦੇਣਾ ਚਾਹੁੰਦੇ ਆ ਕਿ ਉਹ ਸਾਡਾ ਭਰਾ ਸੀਗਾ, ਜੇ ਕਿਸੇ ਨੇ ਅੱਜ ਸ਼ਾਮ ਤੱਕ ਅਰੈਸਟ ਨਾ ਹੋਈ ਉਹਨਾਂ ਦੇ ਘਰ ਵੀ ਲੂ ਦਾਂਗੇ ਤੇ ਹੁਸ਼ਿਆਰਪੁਰ ਦਾ ਏਰੀਆ ਵੀ ਸਾਰਾ ਲੂ ਦਾਂਗੇ।
ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰ ਅਗਲੀ ਬਣਦੀ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਪੰਜ ਦੇ ਪਿੰਡ ਲੁਧਿਆਣਾ ਕਲਾਂ ਦੇ ਸੰਦੀਪ ਚੀਨਾ ਨਗਰ, ਉਹਨਾਂ ਦੀ ਫੈਕਟਰੀ ਹੈਗੀ, ਟਾਈਲ ਫੈਕਟਰੀ ਹੈਗੀ ਆ ਅੱਡਾ ਸੜਕਾਂ ਦੇ ਵਿੱਚ। ਉੱਥੇ ਤਿੰਨ ਨੌਜਵਾਨ ਆਏ ਉਹਦੇ ਵਿੱਚ ਮੋਟਰਸਾਈਕਲ ਤੇ, ਉਹਨਾਂ ਦੇ ਗੋਲੀਆਂ ਮਾਰ ਕੇ ਉਹਨਾਂ ਦੀ ਡੈਥ ਹੋ ਗਈ ਹੈ। ਇਹੀ ਹੈ।
ਕੋਈ ਪਹਿਲਾਂ ਵੀ ਇੰਟੀਮੇਸ਼ਨ ਸੀ ਪੁਲਿਸ ਨੂੰ ਕਿ ਇਹਨਾਂ ਤੇ ਹਮਲਾ ਹੋ ਸਕਦਾ ਜਾਂ ਕੁਝ ਨਹੀਂ ਇੱਦਾਂ ਦਾ ਜੀ?
ਨਹੀਂ, ਕੋਈ ਸਾਨੂੰ ਕੋਈ ਇੰਟੀਮੇਸ਼ਨ ਨਹੀਂ ਹੈ, ਕੋਈ ਨਾ ਕੋਈ ਕੰਪਲੇਂਟ ਸੀ, ਨਾ ਕੋਈ ਬਾਰੇ ਕੋਈ ਸਾਡੇ।
ਹੁਣ ਮੁੱਢਲੀ ਜਾਂਚ ਕੀ ਕੀਤੀ ਜਾ ਰਹੀ ਹੈ ਜੀ ਆਪਣੇ ਵੱਲੋਂ?
ਸਰ, ਕਿੰਨੀਆਂ ਗੋਲੀਆਂ ਵੱਜੀਆਂ ਜੀ?
ਬਸ ਅਸੀਂ ਇਹਨਾਂ ਨੂੰ ਬਾਈ ਨੇਮ ਤਾਂ ਹੈਗੇ ਆ, ਦੋ ਤਿੰਨ ਬੰਦੇ ਦਾ ਪਤਾ ਹੈ, ਜਿਹੜੇ ਬੰਦੇ ਆਏ ਸੀ ਤਿੰਨ ਮੋਟਰਸਾਈਕਲ ਵੈਰੀਫਾਈ ਹੈਗੇ ਨੇ, ਵੈਰੀਫਾਈ ਨੇ।
ਵੈਰੀਫਾਈ ਹੋਏ ਨੇ ਬੰਦੇ?
ਪੰਜ ਉੱਥੋਂ ਖਲਾਸਪੁਰ ਦਾ ਕਹਿਣ ਦੇ ਤੋਂ ਨੈਣਵਾਲ ਜੱਟਾਂ ਦਾ ਹੈ, ਉਹ ਜਿਹੜੇ ਮੁੰਡੇ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ? ਹਾਂਜੀ, ਟੋਟਲ ਕਿੰਨੇ ਹਮਲਾਵਰ ਆਏ ਸੀਗੇ ਜੀ, ਕੁਛ
ਸਰ, ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਲੇ ਤਾਂ ਪੋਸਟਮਾਰਟਮ ਹੋਊਗਾ, ਵੈਸੇ ਤਾਂ ਰੱਖੀ ਡੈੱਡ ਬੋਡੀ ਪਰਚਾ ਦਰਜ ਕਰ ਰਹੇ ਸੀ।
ਲੱਗਿਆ ਪਤਾ?
ਕੀ ਉਹਨਾਂ ਦੀ ਅਰੈਸਟ ਲਈ ਛਾਪੇਮਾਰੀ ਕੋਈ ਕੀਤੀ ਜਾ ਰਹੀ ਹੈ?
ਹਾਂ, ਜਾ ਰਹੇ ਆ, ਛਾਪੇਮਾਰੀ ਹੋ
ਤੇ ਸਰ, ਕੋਈ ਅਸਲਾ ਵਗੈਰਾ ਵੀ ਬਰਾਮਦ ਹੋਇਆ ਉੱਥੋਂ ਜੀ?
ਹਾਲੇ ਕੋਈ ਨਾਲੇ ਅਰੈਸਟ ਨਹੀਂ ਹੋਇਆ, ਛਾਪੇਮਾਰੀ ਹੋ ਰਹੀ ਹੈ, ਜਾਰੀ ਹੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।